ਪਹਿਲਾਂ ਸਰ ਬੱਤੀ ਗੁੱਲ ਪੰਜਾਬ ਅਖਵਾਉਂਦਾ ਸੀ ਸਰ, ਹੁਣ ਬੱਤੀ ਫੁੱਲ ਪੰਜਾਬ ਜਿਹੜਾ ਉਹ ਅਖਵਾਊਗਾ। ਕਿਸੇ ਸਮੇਂ ਪੰਜਾਬ 'ਚ ਬੱਤੀ ਗੁੱਲ ਪੰਜਾਬ ਪੁਰਾਣੀਆਂ ਪਾਰਟੀਆਂ ਦੀ ਸਰਕਾਰਾਂ ਸਮੇਂ ਕਹਾਉਂਦਾ ਸੀਗਾ, ਹੁਣ ਬੱਤੀ ਫੁੱਲ ਪੰਜਾਬ ਜਿਹੜਾ ਉਹ ਹੋਊਗਾ ਸਰ। ਸਪੀਕਰ ਸਾਹਿਬ, ਬਦਲਦਾ ਪੰਜਾਬ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ ਜੇਕਰ ਸਾਡੇ ਕਸਬੇ ਅਤੇ ਪਿੰਡ ਹਨੇਰੇ ਵਿੱਚ ਡੁੱਬੇ ਰਹਿਣ। ਇਹ ਸੱਚਮੁੱਚ ਮੰਦਭਾਗੀ ਗੱਲ ਹੈ ਕਿ ਆਜ਼ਾਦੀ ਦੇ ਅਠੱਤਰ ਸਾਲ ਬਾਅਦ ਵੀ ਸਾਡੇ ਬਹੁਤ ਸਾਰੇ ਪਿੰਡਾਂ ਵਿੱਚ ਉਚਿਤ ਢੰਗ ਨਾਲ ਸਟਰੀਟ ਲਾਈਟਾਂ ਨਹੀਂ ਲਗਾਈਆਂ ਗਈਆਂ ਹਨ। ਇਸ ਲਈ ਸਾਡੀ ਸਰਕਾਰ ਨੇ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ, ਜਿਸ ਰਾਹੀਂ ਅਸੀਂ ਅਗਲੇ ਸਾਲ ਪੂਰੇ ਪੰਜਾਬ ਵਿੱਚ ਦੋ ਪੁਆਇੰਟ ਪੰਜ ਦੋ ਪੁਆਇੰਟ ਪੰਜ ਲੱਖ ਸਟਰੀਟ ਲਾਈਟਾਂ ਲਵਾਵਾਂਗੇ। ਅਸੀਂ ਇਹਨਾਂ ਸਟਰੀਟ ਲਾਈਟਾਂ ਨੂੰ ਲਗਵਾਉਣ ਲਈ ਇੱਕ ਬਹੁਤ ਹੀ ਨਵੀਨ ਮਾਡਲ ਦੀ ਜਿਹੜੀ ਆ ਵਰਤੋਂ ਕਰਾਂਗੇ। ਮਹਿੰਗੇ ਖੰਭਿਆਂ ਨੂੰ ਲਾਉਣ ਦੀ ਬਜਾਏ ਸਰ, ਮਹਿੰਗੇ ਖੰਭਿਆਂ ਨੂੰ ਲਵਾਉਣ ਦੀ ਬਜਾਏ ਅਸੀਂ ਲੋਕਾਂ ਦੇ ਘਰਾਂ ਦੇ ਬਾਹਰ ਇਹ ਸਟਰੀਟ ਲਾਈਟਾਂ ਲਗਾਵਾਂਗੇ। ਉਹਨਾਂ ਦੇ ਘਰੇਲੂ ਕਨੈਕਸ਼ਨ ਤੋਂ ਸਰ, ਉਹਨਾਂ ਦੇ ਘਰੇਲੂ ਕਨੈਕਸ਼ਨ ਤੋਂ ਬਿਜਲੀ ਦੇ ਕਨੈਕਸ਼ਨ ਲਵਾਂਗੇ। ਇਹਨਾਂ ਘਰਾਂ ਦੇ ਬਿਜਲੀ ਬਿੱਲਾਂ ਵਿੱਚੋਂ ਖਪਤ ਹੋਈ ਯੂਨਿਟ ਦੀ ਕਟੌਤੀ ਕੀਤੀ ਜਾਊਗੀ। ਇਹ ਨਹੀਂ ਕਿ ਉਹਨਾਂ ਦੇ ਖਾਤੇ ਜੁੜੂਗਾ, ਉਹਦੀ ਅਸੀਂ ਕਟੌਤੀ ਕਰਾਂਗੇ, ਕਟੌਤੀ ਕੀਤੀ ਜਾਵੇ। ਇਸ ਦੇ ਨਾਲ ਹੀ ਉਹ ਆਪਣੇ ਘਰ ਦੇ ਬਾਹਰ ਸਟਰੀਟ ਲਾਈਟ ਨਾਲ ਸੁਰੱਖਿਅਤ ਮਹਿਸੂਸ ਕਰਨਗੇ। ਮੈਂ ਆਉਣ ਵਾਲੇ ਸਾਲਾਂ ਵਿੱਚ ਮੁੱਖ ਮੰਤਰੀ ਮੁੱਖ ਮੰਤਰੀ ਸਟਰੀਟ ਲਾਈਟ ਯੋਜਨਾ ਲਈ ਇੱਕ ਸੌ ਪੰਦਰਾਂ ਕਰੋੜ ਰੁਪਏ ਦਾ ਉਹ ਬੰਦ ਕਰ ਰਿਹਾ ਸਰ।